ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਦੁਨੀਆ ਦੇ ਹਰ ਕੰਮ ਪੂਰੇ ਹੋ ਜਾਂਦੇ ਨੇ, ਪਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਣਾ ਧਰਮ ਵੀ ਤਬਦੀਲ ਹੋ ਜਾਂਦਾ ਹੈ। ਇੰਨੇ
ਹੁਣ punjab ਦੇ ਬੱਚਿਆਂ ਨੂੰ ਚੰਗੀ ਤੇ ਮਿਆਰੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਜਾਣ ਦੀ ਲੋੜ ਨਹੀਂ ਪੈ ਰਹੀ, ਸਗੋਂ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਿੱਖਿਆ ਦੇ ਖੇਤਰ 'ਚ ਅਜਿਹਾ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਗਿਆ ਕਿ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਦੇ ਰਹੇ ਨੇ, ਜਿਨ੍ਹਾਂ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ punjab ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਸੂਬੇ 'ਚ 118 ਸਕੂਲ ਆਫ ਐਮੀਨੈਂਸ ਚਲਾਏ ਜਾ ਰਹੇ ਨੇ, ਜਿਨ੍ਹਾਂ 'ਚ ਆਧੁਨਿਕ ਸਹੂਲਤਾਂ ਦੇ ਨਾਲ-ਨਾਲ ਬੱਚਿਆਂ ਨੂੰ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ।
ਮੈਂ ਹੁਣ ਸਕੂਲ ਆਫ ਐਮੀਨੈਂਸ ਛੇਹਰਟਾ ਮੈਂ ਪੜ੍ਹਤੀ ਹੂੰ। ਪੜ੍ਹਾਈ ਦਾ ਇੱਥੋਂ ਦਾ ਪੱਧਰ ਬਹੁਤ ਵਧੀਆ, ਟੀਚਰ ਬਹੁਤ ਮਿਹਨਤੀ ਹਨ, ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਹਨ। ਇੰਗਲਿਸ਼ ਮੀਡੀਅਮ ਵਿੱਚ ਸਾਰੇ ਸਬਜੈਕਟਸ ਹਨ ਸਾਡੇ। ਸਾਨੂੰ ਸਰਕਾਰ ਨੇ ਜੋ ਬੱਸ ਦੀ ਫੈਸਿਲਿਟੀ ਦਿੱਤੀ, ਉਹਦੇ ਲਈ ਅਸੀਂ ਉਹਨਾਂ ਨੂੰ thank you ਕਹਿੰਦੇ ਹਾਂ।
ਨੀਟ ਔਰ ਜੇਈਈ ਲਈ ਸਪੈਸ਼ਲ ਕੋਚਿੰਗਸ ਲੈਣ ਜਾਂਦੇ ਆ। ਇਹਨਾਂ ਦੇ ਕੈਂਪਸ ਵੀ ਲੱਗਦੇ ਆ। ਮੈਰੀਟੋਰੀਅਸ ਸਕੂਲ ਦੇ ਵਿੱਚ ਪਿੱਛੇ ਤੇ ਕੈਂਪ ਲੱਗਾ। ਪ੍ਰਾਈਵੇਟ ਇੰਸਟੀਟਿਊਟਸ ਜਿਸ ਤਰ੍ਹਾਂ ਕਿ ਬਾਇਜੂਸ ਵਗੈਰਾ, ਉਹ ਆ ਕੇ ਟੀਚਰਸ ਉੱਥੇ ਉਹਨਾਂ ਨੂੰ ਪੜ੍ਹਾਉਂਦੇ ਆ, ਜਿਹਨਾਂ ਦੀ ਫੀਸ ਅਫੋਰਡ ਕਰਨਾ ਵੈਸੇ ਸਾਡੇ ਬੱਚਿਆਂ ਲਈ ਬਹੁਤ ਮੁਸ਼ਕਿਲ ਹੈ, ਬਟ ਫ੍ਰੀ ਆਫ ਕਾਸਟ ਸਾਡੇ ਬੱਚੇ ਉੱਥੇ ਰੈਜ਼ੀਡੈਂਸ਼ੀਅਲੀ ਰਹਿ ਕੇ ਔਰ ਉੱਥੋਂ ਸਿੱਖ ਕੇ ਆਏ ਆ ਬੱਚੇ।
ਪ੍ਰੇਰਿਤ ਹੋਏ ਗੁਰੂ ਦੀ ਕਿਰਪਾ ਦੇ ਨਾਲ ਆਪਣਾ ਧਰਮ ਵੀ ਬਦਲ ਕੇ ਹੁਣ ਅਮਰ ਸਿੰਘ ਬਣ ਗਏ ਨੇ, ਜਿਨ੍ਹਾਂ ਦਾ ਨਾਂ ਇੱਕ ਸਮੇਂ ਪਹਿਲੇ ਓਮ ਪ੍ਰਕਾਸ਼ ਹੋਇਆ ਕਰਦਾ ਸੀਗਾ। ਹੁਣ ਸਿੱਖੀ ਬਾਣੇ ਦੇ ਵਿੱਚ ਬਾਪੂ ਜੀ ਹੈਗੇ ਨੇ ਔਰ ਗਲਿਆਰਾ ਦੇ ਵਿੱਚ ਇਹ ਸੰਗਤ ਦੀ ਸੇਵਾ ਕਰਦੇ, ਸੈਲਾਨੀਆਂ ਦੀ ਸੇਵਾ ਕਰਦੇ ਨੇ, ਉਹਨਾਂ ਨੂੰ ਜਲ ਛਕਾਉਂਦੇ ਨੇ। ਇਸ ਜਗ੍ਹਾ ਦੇ ਉੱਤੇ ਉਹਨਾਂ ਦੀ ਛਬੀਲ ਵੀ ਲੱਗੀ ਹੋਈ ਹੈ ਔਰ ਜਲ ਛਕਾਉਂਦੇ ਨੇ। ਔਰ ਪਿਛਲੇ ਲੰਬੇ ਅਰਸੇ ਤੋਂ ਅਸੀਂ ਵੇਖਦੇ ਆ ਰਹੇ ਹਾਂ ਕਿ ਬਾਪੂ ਜੀ ਬੇਝਿਜਕ ਤੇ ਨਿਸ਼ਠਾ ਦੇ ਨਾਲ ਇਹ ਸਾਰਾ ਸੇਵਾ ਨਿਭਾ ਰਹੇ ਨੇ। ਅਮਰ ਸਿੰਘ ਜੀ, ਮੈਨੂੰ ਤੁਸੀਂ ਦੱਸਿਓ, ਇਹ ਤੁਹਾਡੇ ਤੇ ਕਿਸ ਤਰ੍ਹਾਂ ਦੀ ਕਿਰਪਾ ਹੋ ਗਈ ਕਿ ਜਿਹੜਾ ਤੁਸੀਂ ਆਪਣਾ ਬਦਲ ਲਿਆ, ਧਰਮ ਬਦਲ ਲਿਆ, ਓਮ ਪ੍ਰਕਾਸ਼ ਤੋਂ ਤੁਸੀਂ ਅਮਰ ਸਿੰਘ ਬਣ ਗਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਇਹ ਮਤਲਬ ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ ਹੈ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਤੇ ਤਾਂ ਸਿੱਖੀ ਵੱਲ ਸਤਿਗੁਰੂ ਜੀ ਲੈ ਕੇ ਆਏ ਹੈ। ਹਾਂਜੀ।
ਤੇ ਇਹ ਹੁਣ ਤੁਸੀਂ ਪੂਰਾ ਬਾਣਾ ਪਾਇਆ ਹੋਇਆ ਹੈ, ਤੁਹਾਡਾ ਪਰਿਵਾਰ ਵੀ ਹੋਏਗਾ, ਭੈਣ ਭਰਾ, ਬੱਚੇ, ਉਹ ਵੀ ਹੁਣ ਇਹਦੇ ਚ ਹੀ ਨੇ, ਇਸ ਧਰਮ ਚ ਹੀ ਸਾਰੇ ਆ ਗਏ ਕਿ ਤੁਸੀਂ ਇੱਥੇ ਕੇਵਲ ਤੇ ਕੇਵਲ, ਕੀ ਕਹਿੰਦੇ, ਇਕੱਲੇ ਹੀ ਹੋ ਓਮ ਪ੍ਰਕਾਸ਼ ਤੋਂ ਅਮਰ ਸਿੰਘ ਬਣੇ?
ਦੇਖੋ ਜੀ, ਜਿਹੜੀ ਮੇਰੀ ਭੈਣ ਹੈ, ਉਹ ਪ੍ਰੇਰਿਤ ਹੋਈ ਹੈ।
ਜਿਹੜੀ ਭੈਣ, ਉਹਦਾ ਨਾਮ ਸੀ ਪਹਿਲੇ ਗੀਤਾ, ਹੁਣ ਉਹਦਾ ਨਾਮ ਰਘਬੀਰ ਕੌਰ ਹੈ। ਉਹਨੇ ਅੰਮ੍ਰਿਤ ਛਕ ਲਿਆ ਗੁਰੂ ਸਾਹਿਬ ਦੀ ਕਿਰਪਾ ਨਾਲ, ਉਹ ਪ੍ਰੇਰਿਤ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ।
ਅੱਛਾ, ਮਤਲਬ ਤੁਸੀਂ ਦੋ ਭੈਣ ਭਰਾ ਪ੍ਰੇਰਿਤ ਹੋ ਗਏ। ਹੁਣ ਤੁਸੀਂ ਇਸ ਪ੍ਰੇਰਿਤ ਹੋ ਗਏ ਗੁਰੂ ਦੀ ਕਿਰਪਾ ਦੇ ਨਾਲ, ਤੇ ਇੱਥੇ ਜਦੋਂ ਦਾ ਗਲਿਆਰਾ ਬਣਿਆ ਸੀ, ਤੁਹਾਨੂੰ ਵੇਖਦੇ ਪਏ ਹਾਂ ਕਾਫੀ ਦੇਰ ਤੋਂ ਕਿ ਇਸ ਜਗ੍ਹਾ ਦੇ ਉੱਤੇ ਤੁਸੀਂ ਸੰਗਤ ਦੀ ਸੇਵਾ ਕਰਦੇ ਹੋ, ਜਿਹੜੇ ਸੈਲਾਨੀ ਇੱਥੇ ਪਹੁੰਚਦੇ ਨੇ, ਜਿਹੜੀ ਸੰਗਤ ਪਹੁੰਚਦੀ ਉਹਨਾਂ ਨੂੰ ਜਲ ਛਕਾਉਂਦੇ ਹੋ। ਪਹਿਲੇ ਤੁਹਾਡੇ ਪਰਲੀ ਸਾਈਡ ਤੇ ਸੀਗੀ ਛਬੀਲ, ਹੁਣ ਇੱਥੇ ਲੱਗ ਗਈ ਹੈ।
ਹਾਂ, ਪਹਿਲੇ ਜਦੋਂ ਸ਼ੁਰੂ ਸ਼ੁਰੂ ਕੀਤੀ ਸੀ, ਕਾਰ ਪਾਰਕ ਦੇ ਪਰਲੇ ਗੇਟ ਤੇ ਸੀ, ਲੇਕਿਨ ਉੱਥੇ ਜਿਹੜਾ ਅੰਦਰ ਪਾਣੀ ਉਹਨਾਂ ਦਾ ਮੁੱਲ ਵਿਕਦਾ ਸੀ ਤੇ ਅੰਦਰ ਦੀਆਂ ਟੈਂਕੀਆਂ ਬਿਲਕੁਲ ਗੰਦੀਆਂ ਨੇ, ਉੱਤੇ ਟੈਂਕੀਆਂ ਬਹੁਤ ਗੰਦੀਆਂ, ਤੇ ਉਹ ਲੋਕ ਪਾਣੀ ਲੋਕ ਨਾ ਬਾਹਰੋਂ ਪੀਂਦੇ ਸਨ ਤੇ ਅੰਦਰੋਂ ਪਾਣੀ ਨਹੀਂ ਸੀ ਪੀਂਦੇ, ਤੇ ਹਜੇ ਵੀ ਪਾਣੀ ਅੰਦਰੋਂ ਬੋਤਲਾਂ ਬਾਹਰ ਮੰਗਾਉਂਦੇ, ਇੱਧਰ ਮੰਗਾਉਂਦੇ ਵਿਚਾਰੇ ਅੰਦਰ ਪਾਣੀ ਅੰਦਰ। ਇਹ ਬੇਨਤੀ ਹੈ ਤੁਹਾਨੂੰ, ਅੰਦਰ ਖਾਸ ਕਰਕੇ ਜਿਹੜੇ ਉੱਤੇ ਟੈਂਕੀਆਂ ਨੇ ਬਹੁਤ ਗੰਦੀਆਂ ਨੇ, ਉਹ ਵੀ ਸਾਫ਼ ਹੋਣੀਆਂ ਚਾਹੀਦੀਆਂ। ਤੁਹਾਡੇ ਇਹਦੇ ਕਹਿਣ ਦੇ ਮੁਤਾਬਕ ਯਾਨੀ ਕਿ ਜਿਹੜੇ ਜਿੱਥੇ ਤੱਕ ਆਵਾਜ਼ ਪਹੁੰਚੇ, ਉਹ ਜਿਹੇ ਉੱਤੇ ਟੈਂਕੀਆਂ ਜਿਹੜੀਆਂ ਪਾਣੀ ਦੀਆਂ ਸਾਫ਼ ਹੋਣੀਆਂ ਚਾਹੀਦੀਆਂ। ਹਾਂਜੀ।
ਤੁਸੀਂ ਦੇਖਦੇ ਹੋ ਕਿ ਅਸੀਂ ਸਿੱਖ ਧਰਮ ਦੇ ਵਿੱਚ ਇੱਕ ਚੀਜ਼ ਆਈ ਹੈ ਕਿ ਆਪਣਾ ਧਰਮ ਚੇਂਜ ਕਰਕੇ ਹੁਣ ਦੂਸਰਾ ਧਰਮ ਅਪਣਾਇਆ ਜਾ ਰਿਹਾ ਹੈ, ਈਸਾਈ ਧਰਮ ਅਪਣਾਇਆ ਜਾ ਰਿਹਾ ਹੈ। ਜ਼ਿਆਦਾਤਰ ਲੋਕੀ ਉਧਰ ਨੂੰ ਪ੍ਰੇਰਿਤ ਹੋਈ ਜਾਂਦੇ ਪਏ ਨੇ। ਉਹ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਤੁਸੀਂ ਵੀ ਆਪਣਾ ਧਰਮ ਚੇਂਜ ਕੀਤਾ ਹੈ, ਗੁਰੂ ਦੀ ਕਿਰਪਾ ਦੇ ਨਾਲ ਕੀਤਾ ਹੈ ਜਾਂ ਕਿਸੇ ਦੇ ਕਹਿਣ ਤੇ ਕਰਤਾ ਹੈ, ਜਿਵੇਂ ਕੀ ਉਹਦਾ ਨਾਂ, ਸਿੱਖੀ ਧਰਮ ਨੂੰ ਹੁਣ ਛੱਡਦੇ ਜਾ ਰਹੇ ਹੋ?
ਨਹੀਂ, ਅਸੀਂ ਕਿਸੇ ਲਾਲਚ ਵਿੱਚ ਨਹੀਂ ਆਏ, ਅਸੀਂ ਕਿਸੇ ਲਾਲਚ ਵਿੱਚ ਆ ਕੇ ਧਰਮ ਨਹੀਂ ਬਦਲਿਆ। ਲੇਕਿਨ ਇੱਕ ਬੇਨਤੀ ਕਰਾਂਗੇ, ਇਹ ਜਿਹਨੇ ਸਾਡੇ ਗੁਰਦੁਆਰਿਆਂ ਸਾਹਿਬਾਂ ਵਿੱਚ, ਹਜੇ ਪਿੰਡਾਂ ਵਿੱਚ ਛੂਆ ਛਾਤ ਇਹ ਧਰਮ ਦਾ ਬੋਲਬਾਲਾ ਹੋ ਰਿਹਾ, ਉਹਦੇ ਕਾਰਨ ਸਿੱਖੀ ਜਿਹੜੀ ਆ ਵਧਦੀ ਫੁੱਲਦੀ ਨਹੀਂ ਪਈ। ਉਹਦੇ ਕਾਰਨ ਸਿੱਖੀ ਵਧਦੀ ਫੁੱਲਦੀ ਨਹੀਂ ਪਈ। ਕਿਉਂ? ਇਹ ਮਜਬੀ ਸਿੰਘ ਹੈ, ਉਹਦਾ ਗੁਰਦੁਆਰਾ ਸਾਹਿਬ ਵੱਖਰੇ ਨੇ। ਇਹ ਤਾਂ ਗੁਰਦੁਆਰੇ ਗੁਰੂ ਘਰਾਂ ਵਿੱਚ ਇਹ ਜਦ ਤੱਕ ਇਹ ਕੰਮ ਬੰਦ ਨਹੀਂ ਹੋਏਗਾ ਤੇ ਸਿੱਖੀ ਦਾ ਬੋਲਬਾਲਾ ਨਹੀਂ ਹੋਏਗਾ।
ਜੀ, ਤੁਸੀਂ ਹੁਣ ਇੱਥੇ ਸੇਵਾ ਕਰਦੇ ਪਏ ਹੋ, ਪਿਛਲੇ ਲੰਬੇ ਅਰਸੇ ਤੋਂ ਮੈਂ ਵੇਖਦਾ ਆ ਰਿਹਾ ਕਿ ਤੁਸੀਂ ਇੱਥੇ ਛਬੀਲ ਦੀ ਸੇਵਾ ਕਰਦੇ ਹੋ। ਪਹਿਲੇ ਪਾਰਕਿੰਗ ਜਦੋਂ ਬਣੀ ਸੀਗੀ, ਪਰਲੀ ਸਾਈਡ ਤੇ ਹੁੰਦੇ ਸੀਗੇ, ਫਿਰ ਸਾਰਾਗੜ੍ਹੀ ਗੁਰਦੁਆਰਾ ਦੇ ਸਾਹਮਣੇ ਆਏ, ਹੁਣ ਤੁਸੀਂ ਇੱਧਰ ਆ ਗਏ। ਇਹ ਜਿਹੜੀ ਸੇਵਾ ਹੈਗੀ ਆ, ਤੁਸੀਂ ਸੰਗਤਾਂ ਦੇ ਸਹਿਯੋਗ ਨਾਲ ਕਰਦੇ ਹੋ? ਪਾਰਟਿਕੂਲਰ ਕੋਈ ਬੰਦਾ ਆ ਕੇ ਤੁਹਾਨੂੰ ਸੇਵਾ ਇੱਥੇ ਦਿੰਦਾ ਹੈ ਕੋਈ, ਜਿਸ ਤਰ੍ਹਾਂ ਕਿਉਂਕਿ ਬਰਫ਼ ਵੀ ਆਣੀ ਹੈ ਤੇ ਹੋਰ ਵੀ ਸਮਾਨ ਆਣਾ, ਹੁਣ ਤਾਂ ਪਾਣੀ ਦੀ ਪਾਈਪ ਤਾਂ ਚਲੋ ਮਿਲ ਹੀ ਗਈ ਹੈ ਤੁਹਾਨੂੰ।
ਵੇਖੋ ਜੀ, ਗੁਰੂ ਸਾਹਿਬ ਦੀ ਕੋਈ ਇਸ ਤਰ੍ਹਾਂ ਦਾ ਕੋਈ ਕਿਰਪਾ, ਬਸ ਗੁਰੂ ਰਾਮਦਾਸ ਦੀ ਸੰਗਤਾਂ ਕੰਮ ਤੇ ਬਰਫ ਇਸ ਤਰ੍ਹਾਂ ਯਾਨੀ ਸੰਗਤਾਂ ਬਰਫ ਭੇਜਦੀਆਂ ਨੇ। ਨਹੀਂ ਕਹਿੰਦਾ ਬਈ ਕਿਸੇ ਚੀਜ਼ ਦੀ ਵੀ ਘਾਟ ਨਹੀਂ, ਨਾ ਮੈਨੂੰ ਜੇ ਬੋਲੋ ਕਿ ਜੇ ਬੋਲੋ ਮੈਨੂੰ ਘਾਟ ਨਹੀਂ। ਗੁਰੂ ਸਾਹਿਬ ਦੀ ਕਿਰਪਾ ਨਾਲ ਬੜਾ ਖੁੱਲਾ ਹੈ, ਗੁਰੂ ਰਾਮਦਾਸ ਦੀ ਬੜਾ ਕਿਰਪਾ ਸ਼ੁਕਰਾਨਾ ਹੈ। ਕਿਉਂ ਆਪਾਂ ਨੂੰ ਨਸ਼ਾ ਕੋਈ ਨਹੀਂ, ਗੁਰੂ ਰਾਮਦਾਸ ਦੀ ਕਿਰਪਾ ਨਾਲ ਕਿਸੇ ਵੀ ਤਰ੍ਹਾਂ ਦਾ ਐਬ ਕੋਈ ਨਹੀਂ। ਤੇ ਪੈਸਾ ਉਹਨਾਂ ਵਾਸਤੇ ਥੋੜਾ ਹੁੰਦਾ ਹੈ ਜਿਹੜੇ ਬੰਦੇ ਨਸ਼ਾ ਕਰਦੇ ਨੇ। ਤੇ ਸਾਨੂੰ ਗੁਰੂ ਸਾਹਿਬ ਦੀ ਕਿਰਪਾ ਨਾਲ ਕੋਈ ਕਿਸੇ ਤਰ੍ਹਾਂ ਐਬ ਨਹੀਂਗਾ। ਤੇ ਸਤਿਗੁਰੂ ਦੀ ਕਿਰਪਾ ਨਾਲ ਮੈਨੂੰ ਬਹੁਤ ਖੁਸ਼ ਹਾਂ। ਬੱਚੇ ਸਾਡੇ ਬਾਹਰ ਹੈ ਤੇ ਗੁਰੂ ਰਾਮ ਬੇਟੀ ਸਾਡੀ ਹੈ, ਉਹ ਬਾਹਰ ਹੈ। ਸਾਨੂੰ ਗੁਰੂ ਰਾਮਦਾਸ ਕਿਸੇ ਚੀਜ਼ ਦੀ ਵੀ ਘਾਟ ਨਹੀਂ। ਗੁਰੂ ਰਾਮਦਾਸ ਨੇ ਬੜੀ ਇਹ ਗੁਰੂ ਬੇਟੀ ਨੇ ਇਹੀ ਗੱਲ ਕਹਿੰਦੀ ਹੈ ਕਿ ਅੱਜ ਜਿੱਥੇ ਵੀ ਪਹੁੰਚੇ ਹੈ, ਸਾਡਾ ਡੈਡੀ ਸੇਵਾ ਕਰਦਾ ਹੈ, ਉਹਦੇ ਕਾਰਨ ਇਹ ਸਾਨੂੰ ਮੌਕਾ ਮਿਲਿਆ ਹੈ। ਇਹ ਸਾਡੀ ਜੋ ਸਾਡੀ ਬੇਟੀ ਹੈ, ਅਮਰੀਕਾ 'ਚ ਹੈ, ਤੇ ਗੁਰੂ ਰਾਮਦਾਸ ਦੀ ਕਿਰਪਾ ਸੇਵਾ ਤੋਂ ਹੀ ਸਾਰੀਆਂ ਬਖਸ਼ਿਸ਼ਾਂ ਸਾਨੂੰ ਹੋਈਆਂ ਨੇ।
ਬਿਲਕੁਲ, ਸੇਵਾ ਦੇ ਨਾਲ ਹੀ ਬਖਸ਼ਿਸ਼ਾਂ ਮਿਲਦੀਆਂ ਨੇ। ਮੈਂ ਇੱਕ ਵਾਰ ਉਹ ਮੈਨੂੰ ਯਾਦ ਹੈਗਾ ਕਿ ਤੁਸੀਂ ਇੱਥੇ ਪਹਿਲੇ ਇੱਕ 3 ਵੀਲਰ ਵੀ ਰੱਖਿਆ ਹੁੰਦਾ ਸੀਗਾ ਇਸ ਜਗ੍ਹਾ ਤੇ, ਜਦੋਂ ਪਾਣੀ 3 ਵੀਲਰ, ਇੱਕ ਰੇਹੜੀ ਵੀ ਹੁੰਦੀ ਸੀਗੀ, ਜਦੋਂ ਇੱਥੇ ਪਾਣੀ ਜਮ੍ਹਾਂ ਹੋ ਜਾਂਦਾ ਸਾਰਾ ਗੜੀ ਦੇ ਵਿੱਚ, ਸੰਗਤਾਂ ਨੂੰ ਉਧਰੋਂ ਵੀ ਤੁਸੀਂ ਦੂਜੀ ਜਗ੍ਹਾ ਛੱਡ ਕੇ ਆਉਂਦੇ ਸੀ ਜਿੱਥੇ
ਹਜੇ ਵੀ ਕੰਮ ਚੱਲਦਾ, ਉਹ ਰੇਹੜੀ ਹੈਗੀ, ਉਹ ਪਈ ਹੈ, ਉਹ ਰੇਹੜੀ ਹਜੇ ਵੀ ਹੈਗੀ ਹੈ। ਉਹਦੇ ਤੇ ਜਦੋਂ ਪਾਣੀ ਜ਼ਰੂਰਤ ਹੁੰਦੀ ਹੈ ਨਾ, ਜਦੋਂ ਮੰਨ ਲਓ ਕਿ ਇੱਥੇ ਪਾਣੀ ਨਹੀਂਗਾ ਤੇ ਟੱਪ ਰੱਖ ਕੇ ਸੰਤੋਖ ਸਰੋਵਰ ਸਾਹਿਬ ਤੋਂ ਪਾਣੀ ਲੈ ਕੇ ਆਈਦਾ। ਹਜੇ ਵੀ ਸਤਿਗੁਰੂ ਜੋ ਮੌਕਾ ਦਿੰਦਾ ਹੈ, ਉਹ ਪਾਣੀ ਲੈ ਕੇ ਆਉਂਦੇ ਆ।
ਨਹੀਂ, ਬਟ ਸੰਗਤਾਂ ਨੂੰ ਵੀ ਤੁਸੀਂ ਵੀ ਪਾਰ ਕਰਾਉਂਦੇ ਹੁੰਦੇ ਸੀ, ਸੰਗਤਾਂ ਦੀ ਸੇਵਾ ਵੀ ਕਰਦੇ ਸੀਗੇ।
ਉਹ ਤਾਂ ਗੁਰੂ ਰਾਮਦਾਸ ਦੀ ਕਿਰਪਾ ਨਾਲ ਇਹੀ ਪਾਰ ਕੌਣ ਕਰਨ ਵਾਲੇ, ਪਰ ਪਾਰ ਤੇ ਗੁਰੂ ਰਾਮਦਾਸ ਹੀ ਕਰਨ ਵਾਲੇ ਆ। ਸਾਨੂੰ ਸਤਿਗੁਰੂ ਦੀ ਸੇਵਾ ਦਿੰਦੇ ਆ, ਸਤਿਗੁਰੂ ਦੀ ਕਿਰਪਾ ਕਰਦੇ ਆ, ਸੇਵਾ ਦਿੰਦੇ ਆ।
ਤੁਸੀਂ ਸੇਵਾ ਕਰਦੇ ਆ ਰਹੇ ਹੋ, ਤੁਸੀਂ ਜਲ ਛਕਾ ਰਹੇ ਹੋ, ਕਿਉਂਕਿ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਆਉਂਦੇ ਨੇ, ਸੈਲਾਨੀ ਆਉਂਦੇ ਨੇ, ਤੇ ਸਰਕਾਰ ਵੱਲੋਂ ਵੀ ਕੋਈ ਇਹੋ ਜਿਹਾ ਇੰਤਜ਼ਾਮ ਨਹੀਂ ਹੈਗਾ ਕਿ ਕਿਤੇ ਟੂਟੀਆਂ ਲੱਗੀਆਂ ਹੋਣ, ਕਿਤੇ ਪਿਆਊ ਲੱਗਾ ਹੋਵੇ, ਕੋਈ ਇਹੋ ਜਿਹਾ ਹੋਵੇ, ਪਰ ਪਾਰਟਿਕੂਲਰ ਤੁਹਾਡੇ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਹੈ। ਤੇ ਇਹ ਤੁਸੀਂ ਦੇਖਦੇ ਹੋ ਇੱਥੇ ਆਉਣ ਵਾਲੇ ਸ਼ਰਧਾਲੂ ਕਿਸ ਤਰ੍ਹਾਂ ਤਰਾਹੀ ਤਰਾਹੀ ਕਰਦੇ ਨੇ?
ਬਹੁਤ ਵੇਖੋ, ਮਨ ਨੂੰ ਬੜਾ ਸਕੂਨ ਜਿਹਾ ਮਿਲਦਾ ਹੈ ਜਦੋਂ ਸੰਗਤਾਂ ਜਲ ਛਕਦੀਆਂ ਨੇ, ਬੜਾ ਮਨ ਨੂੰ ਇੱਕ ਸਕੂਨ ਜਿਹਾ ਮਿਲਦਾ ਹੈ, ਬੜਾ ਇੱਕ ਅੰਦਰੋਂ ਖੁਸ਼ੀ ਮਿਲਦੀ ਹੈ। ਅਸੀਂ ਕਹਿੰਦੇ ਹਾਂ ਕਿ ਸੱਚੇ ਪਾਤਸ਼ਾਹ ਤੇਰੀ ਕਿਰਪਾ ਹੈ ਕਿ ਜਿਹੜੀ ਸਤਿਗੁਰ ਦੀ ਕਿਰਪਾ ਨਾਲ ਤੁਸੀਂ ਸੇਵਾ ਬਖਸ਼ੀ ਹੈ।
ਜੀ, ਪਰ ਜੇ ਅਸੀਂ ਐਸਜੀਪੀਸੀ ਦੀ ਗੱਲ ਕਰੀਏ, ਜਿਨ੍ਹਾਂ ਨੂੰ ਸਿਰਮੌਰ ਸੰਸਥਾ ਕਿਹਾ ਜਾਂਦਾ ਹੈ, ਉਹਨਾਂ ਦਾ ਵੀ ਇੱਕ ਛੋਟਾ ਜਿਹਾ ਫਰਜ਼ ਹੈਗਾ ਕਿ ਇਸ ਤਰ੍ਹਾਂ ਕੋਈ ਇੰਤਜ਼ਾਮਾਤ ਕਰਦੇ ਕਿ ਸ਼ਰਧਾਲੂ ਜਿਹੜੇ ਇੱਧਰ ਆਉਂਦੇ ਨੇ, ਨਤਮਸਤਕ ਹੋਣ ਲਈ ਆਉਂਦੇ ਨੇ, ਉਹਨਾਂ ਲਈ ਇਸ ਤਰ੍ਹਾਂ ਦੀ ਸੁਵਿਧਾ ਹੁੰਦੀ, ਉਹਨਾਂ ਨੂੰ ਵੀ ਪਾਣੀ ਪੀਣ ਨੂੰ ਆਰਾਮ ਨਾਲ ਮਿਲ ਜਾਂਦਾ। ਜਗ੍ਹਾ ਜਗ੍ਹਾ ਤੇ ਜਿਸ ਤਰ੍ਹਾਂ ਰਸਤਾ ਹੈਗਾ, ਹੈਰੀਟੇਜ ਸਟਰੀਟ ਹੈਗੀ ਆ, ਉੱਥੇ ਕਿਤੇ ਵੀ ਕੋਈ ਵੀ ਪਾਣੀ ਦਾ ਇੰਤਜ਼ਾਮ ਨਹੀਂ ਹੈਗਾ।
ਵੇਖੋ ਜੀ, ਇਹ ਤੇ ਬੇਨਤੀ ਕਰਾਂਗੇ ਉਹਨਾਂ ਨੂੰ, ਇੱਕ ਇੱਥੇ ਨਾ ਖਾਸ ਕਰਕੇ ਬੇਨਤੀ ਹੈ, ਇੱਥੇ ਅਸਲੀ ਦਰਖਤ ਹੁੰਦੇ ਸਨ। ਵੇਖੋ, ਜਿਹੜੇ ਮਨੁੱਖ ਲਾਏਗਾ ਰੁੱਖ ਤੇ ਤਾਂ ਹੀ ਮਨੁੱਖ ਦਾ ਸੁੱਖ। ਇੱਥੋਂ ਵਧੀਆ ਜਿਹੜੇ ਦਰਖਤ ਜਿਹੜੇ ਸੀ ਨਾ, ਸਾਰੇ ਕੱਟੇ ਗਏ ਆ।
ਜੀ ਜੀ।
ਇੱਥੇ ਬੇਨਤੀ ਹੈ ਕਿ ਜ਼ਰੂਰ ਇੱਥੇ ਇਹ ਦਰਖਤ ਛਾਂ ਵਾਲੇ ਲੱਗਣੇ ਚਾਹੀਦੇ ਆ। ਜਦੋਂ ਧੁੱਪ ਆ ਜਾਂਦੀ ਹੈ, ਕੋਈ ਰਸਤੇ ਵਿੱਚ ਖਲੋਣ ਵਾਸਤੇ ਸਾਧਨ ਨਹੀਂਗਾ, ਕੋਈ ਮੀਂਹ ਆ ਜਾਂਦਾ ਹੈ, ਕੋਈ ਸੰਗਤਾਂ ਦੇ ਖਲੋਣ ਵਾਸਤੇ ਕੋਈ ਸਾਧਨ ਨਹੀਂਗਾ। ਇਹ ਬੇਨਤੀ ਕਰਾਂਗੇ, ਇੱਥੋਂ ਲੋਕ ਪ੍ਰਭਾਵਿਤ ਹੋ ਕੇ ਇੰਨੇ ਕੁ ਜਾਣ, ਇੰਨੇ ਕੁ ਜਾਣ ਲੋਕੀ। ਹੋਰ ਵੀ ਇੱਕ ਹੋਰ ਹੈ, ਲੋਕੀ ਬਾਹਰੋਂ ਆਉਂਦੇ ਆ, ਸੋਚਦੇ ਆ ਕਿ ਇੱਥੇ ਆ ਕੇ ਚੋਰੀ ਹੋ ਸਕਦੀ ਹੈ। ਇੱਥੇ ਚੋਰੀ ਇੱਥੇ ਬਹੁਤ ਹੈ, ਲੋਕਾਂ ਦੇ ਮੋਬਾਈਲ ਨਿਕਲੇ ਜਾਂਦੇ ਆ। ਇੱਥੇ ਚਾਹੀਦਾ ਕੋਈ ਕਾਨੂੰਨ ਸਖਤ ਹੋਵੇ, ਜਿਹੜਾ ਕੋਈ ਇਹੋ ਜਿਹਾ ਕਾਨੂੰਨ ਗੁਰੂ ਘਰ 'ਚ ਇੱਥੋਂ ਕੋਈ ਕੰਮ ਕਰਦਾ, ਉਹਦੇ ਵਾਸਤੇ ਕੋਈ ਸਖਤ ਕਾਨੂੰਨ ਹੋਣ। ਲੋਕਾਂ ਦੇ ਰੋਜ਼ਾਨਾ ਹੀ ਪਤਾ ਨਹੀਂ ਕਿੰਨੇ ਕੁ ਮੋਬਾਈਲ, ਕਿੰਨੇ ਕੁ ਚੋਰੀ ਹੁੰਦੇ ਆ। ਇਹ ਬੇਨਤੀ ਹੈ ਕਿ ਸਰਕਾਰ ਨੂੰ ਵੀ ਇਹਦੇ ਬਾਰੇ ਜ਼ਰੂਰ ਧਿਆਨ ਕਰਨਾ ਚਾਹੀਦਾ।
ਜੀ, ਇੱਕ ਮੈਂ ਗੱਲ ਦੱਸਣਾ ਚਾਹਾਂਗਾ ਕਿ ਇਸ ਸਥਾਨ ਦੇ ਉੱਤੇ ਜਿਸ ਤਰ੍ਹਾਂ ਅਮਰ ਸਿੰਘ ਜੀ ਕਹਿ ਰਹੇ ਨੇ ਕਿ ਚੋਰੀ ਔਰ ਵਹੀਕਲ ਚੋਰੀ ਸੈਲਾਨੀਆਂ ਦੇ ਅਕਸਰ ਹੁੰਦੇ ਨੇ, ਉਹ ਇੱਥੋਂ ਚੋਰੀ ਹੁੰਦੇ ਨੇ, ਬਹੁਤ ਜ਼ਿਆਦਾ ਹੁੰਦੇ ਨੇ, ਇਹਦਾ ਵੀ ਕੋਈ ਇੰਤਜ਼ਾਮ ਹੋਣਾ ਚਾਹੀਦਾ। ਪਰ ਜਦੋਂ ਹੈਰੀਟੇਜ ਸਟਰੀਟ ਬਣੀ ਸੀਗੀ, ਉਸ ਤੋਂ ਪਹਿਲੇ, ਯਾਨੀ ਹੈਰੀਟੇਜ ਸਟਰੀਟ ਜਿਹੜੀ ਬਣੀ ਅਕਾਲੀ ਭਾਜਪਾ ਦੀ ਸਰਕਾਰ ਦੇ ਸਮੇਂ, ਉਸ ਤੋਂ ਪਹਿਲੇ ਇਹ ਸਾਰੇ ਰਸਤੇ ਦੇ ਵਿੱਚ ਛਾਂਦਾਰ ਦਰਖਤ ਸੀਗੇ ਔਰ ਪਿਆਊ ਵੀ ਸੀਗੇ, ਮਤਲਬ ਛਬੀਲਾਂ ਵੀ ਸੀਗੀਆਂ। ਪਰ ਜਿਸ ਤਰ੍ਹਾਂ ਹੀ ਇਹ ਹੈਰੀਟੇਜ ਸਟਰੀਟ ਬਣਿਆ ਤੇ ਉਹਨਾਂ ਨੂੰ ਛਾਂਦਾਰ ਜਿਹੜੀ ਸੰਗਤਾਂ ਦੇ ਸਹਿਯੋਗ, ਸੰਗਤਾਂ ਦੀ ਸਹੂਲਤ ਲਈ ਬਣੀਆਂ ਹੋਏ ਸੀ ਪੇੜ ਸੀਗੇ, ਉਹ ਸਾਰੇ ਕੱਟ ਦਿੱਤੇ ਗਏ, ਪਰ ਉਹਦਾ ਕੋਈ ਦੁਬਾਰਾ ਉਹਦਾ ਅਲਟਰਨੇਟ ਨਹੀਂ ਰੱਖਿਆ ਗਿਆ। ਸੋ ਅਮਰ ਸਿੰਘ ਜੀ ਉਸ ਬਾਰੇ ਵੀ ਜ਼ਿਆਦਾ ਗੱਲ ਕਰ ਰਹੇ ਨੇ। ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਇੱਥੇ ਪੇੜ ਹੋਣੇ ਚਾਹੀਦੇ ਨੇ, ਕੋਈ ਨਾ ਕੋਈ ਸ਼ੈਲਟਰ ਵੀ ਤਾਂ ਹੋਣੀ ਚਾਹੀਦੀ ਹੈ ਕਿ ਸ਼ਰਧਾਲੂ ਕਿਤੇ ਆ ਕੇ ਬਹਿ ਸਕੇ ਥੋੜਾ ਜਿਹਾ। ਜਿਸ ਤਰ੍ਹਾਂ ਹੁਣ ਭਖਦੀ ਗਰਮੀ ਹੁੰਦੀ ਹੈ, ਮੀਂਹ ਵੀ ਹਨੇਰੀ ਵੀ ਆ ਜਾਂਦੀ ਹੈ, ਬਰਸਾਤ ਵੀ ਹੁੰਦੀ ਹੈ, ਸ਼ਰਧਾਲੂ ਨੂੰ ਬੜੀ ਦਿੱਕਤ ਆਉਂਦੀ ਹੈ।
ਭਾਜੀ, ਲੋਕਾਂ ਦੀਆਂ ਚੱਪਲਾਂ, ਕਈ ਵਿਚਾਰੇ ਘਰੋਂ ਸ਼ਰਧਾ ਦੇ ਨਾਲ ਮਕੇ ਮਾਰਦੇ ਚੱਲ ਚੱਲ ਨੰਗੇ, ਇਹ ਤੱਪ ਜਿਹੜੇ ਇਹ ਅੱਗ ਹੋ ਜਾਂਦੀ ਹੈ, ਅੱਗ ਬਣ ਜਾਂਦੀ ਹੈ, ਲੋਕਾਂ ਦੇ ਪੈਰ ਸੜਦੇ ਆ, ਬਹੁਤ ਬੁਰਾ ਹਾਲ ਹੈ ਇੱਥੇ। ਇੱਥੇ ਜ਼ਰੂਰ ਇਹ ਚਾਹੀਦਾ ਸਰਕਾਰ ਨੂੰ ਵੀ ਕਿ ਜੇ ਚਾਹੇ ਜੇ ਸਾਡੀਆਂ ਸੰਸਥਾ ਨੇ, ਬੜੀਆਂ ਬੜੀਆਂ ਤਕੜੀਆਂ ਸਾਡੀਆਂ ਸੰਸਥਾ ਨੇ, ਉਹਨਾਂ ਨੂੰ ਚਾਹੀਦਾ ਕਿ ਇਹਦੇ ਬਾਰੇ ਜ਼ਰੂਰ ਕੋਈ ਨਾ ਕੋਈ ਸ਼ੈੱਡ ਪਾਉਣ। ਲੇਕਿਨ ਮਨੁੱਖ ਨੇ ਲੈਣਾ ਸੁੱਖ ਤੇ ਲਾਵੇ ਰੁੱਖ, ਇੱਥੇ ਰੁੱਖ ਜ਼ਰੂਰੀ ਹੈ, ਇੱਥੇ ਰੁੱਖ। ਤੇ ਦੂਸਰੀ ਇੱਕ ਬੇਨਤੀ ਹੋਰ ਹੈ, ਇਹ ਹੈ ਗੁਰੂ ਰਾਮਦਾਸ ਜੀ ਦਾ ਸਥਾਨ, ਗੁਰੂ ਰਾਮਦਾਸ ਜੀ ਰਾਮ ਦਾ ਹੈ, ਪਰ ਇੱਥੇ ਕਾਮ ਦਾ ਜ਼ਿਆਦਾ ਪ੍ਰਚਾਰ ਕਿਉਂ? ਇੱਥੇ ਜਗ੍ਹਾ ਜਗ੍ਹਾ ਕੁੜੀਆਂ ਮੁੰਡੇ ਇੱਥੇ ਨਾ ਸ਼ਾਮ ਨੂੰ ਆ ਕੇ ਬਾਹਾਂ 'ਚ ਬਾਹਾਂ ਤੇ ਨਹੀਂ ਘੁੰਮਦੇ ਆ। ਤੇ ਇੱਥੇ ਜ਼ਰੂਰ ਜੇ ਤੁਹਾਨੂੰ ਖੁੱਲ੍ਹ ਮਿਲੀ ਹੈ, ਮੰਨ ਲਓ ਕਿ ਸਰਕਾਰ ਨੇ ਖੁੱਲ੍ਹ ਦਿੱਤੀ ਹੈ, ਕੋਈ ਕੋਈ ਥਾਂ ਹੈ, ਕੋਈ ਜਗ੍ਹਾ ਹੁੰਦੀ ਹੈ, ਲੇਕਿਨ ਇੱਥੇ ਬਹੁਤ ਗੰਦ ਚੱਲਦਾ ਪਿਆ। ਇਹਦੇ ਬਾਰੇ ਵੀ ਜ਼ਰੂਰ ਹੋਣਾ ਚਾਹੀਦਾ, ਸ਼੍ਰੋਮਣੀ ਕਮੇਟੀ ਵੱਲੋਂ ਚਾਹੀਦਾ ਕੋਈ ਜਥੇਬੰਦੀਆਂ ਕਰਨ, ਚਾਹੇ ਸਰਕਾਰ ਕਰੇ। ਇੱਥੋਂ ਲੋਕ ਰਾਮ ਤੋਂ ਪ੍ਰਭਾਵਿਤ ਹੋ ਕੇ ਜਾਣ, ਰਾਮ ਤੋਂ, ਨਾ ਕਿ ਕੰਮ ਤੋਂ ਪ੍ਰਭਾਵਿਤ ਹੋਣ।
ਜੀ, ਤੁਸੀਂ ਇੱਕ ਗੱਲ ਕੀਤੀ ਹੈ, ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਹ ਸਾਰੇ ਆਪਣੇ ਗੁਰਦੁਆਰਾ ਸਾਹਿਬ ਚ ਐਂਟਰ ਹੋਣ ਤੋਂ ਪਹਿਲਾਂ ਬੋਰਡ ਵੀ ਲਗਾਤੇ ਨੇ, ਤਲਾਸ਼ੀ ਵੀ ਕਹੀ ਜਾਂਦੀ ਹੈ ਕਿ ਵੀ ਹਰ ਇੱਕ ਨੂੰ ਕਿਹਾ ਜਾਂਦਾ ਹੈ ਕਿ ਜਿਹੜਾ ਸ਼ਰਧਾਲੂ ਬਾਹਰੋਂ ਆਉਂਦਾ ਹੈ, ਉਹਨੂੰ ਕਿਹਾ ਜਾਂਦਾ ਹੈ ਕਿ ਕੋਈ ਬੀੜੀ ਪੱਤੀ, ਕੋਈ ਤੰਬਾਕੂ, ਕੋਈ ਇਹੋ ਜਿਹੀ ਨਸ਼ੇ ਵਾਲੀ ਚੀਜ਼ ਹੈਗੀ ਹੈ ਤੇ ਬਾਹਰ ਰੱਖ ਕੇ ਆਵੇ। ਉਹ ਤਾਂ ਸਿਰਫ ਗੁਰਦੁਆਰਾ ਸਾਹਿਬ ਲਈ ਹੈ, ਮਗਰ ਤੁਸੀਂ ਕਹਿ ਰਹੇ ਹੋ ਹੈਰੀਟੇਜ ਸਟਰੀਟ ਦੇ ਵਿੱਚ ਵੀ ਇਹੋ ਜਿਹਾ ਕੁਝ ਪ੍ਰਬੰਧ ਹੋਣਾ ਚਾਹੀਦਾ।
ਅਸੀਂ ਬੇਨਤੀ ਕਰਾਂਗੇ, ਜਿਸ ਤਰ੍ਹਾਂ ਕਰੋਨਾ ਦੇ ਵਿੱਚ ਲੋਕੀ ਕਹਿੰਦੇ ਸੀ ਟੀਕੇ ਲਵਾਓ, ਇਸ ਤੇ ਵੀ ਅੰਗਰੇਜ਼ੀ 'ਚ, ਪੰਜਾਬੀ 'ਚ ਲੋਕਾਂ ਨੂੰ ਸੂਚਿਤ ਕਰਨਾ ਚਾਹੀਦਾ ਹੈ ਵੀ ਰਸਤੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਰਸਤੇ ਜਾਣਾ ਹੈ, ਇਹ ਚੀਜ਼ਾਂ ਦੀ ਬਿਲਕੁਲ ਸਖਤ ਮਨਾਹੀ ਹੈ। ਅਗਰ ਜੇ ਉਹ ਕਾਨੂੰਨ ਨੂੰ ਬੰਦਾ ਫੋਲੋ ਨਹੀਂ ਕਰਦਾ ਤੇ ਉਹਦੇ ਵਾਸਤੇ ਸਖਤ ਉਹਦਾ ਕੁੱਟਿਆ ਜਾਏਗਾ, ਜਾਣੀ ਕਿ ਉਹਨੂੰ ਦੰਡ ਦਿੱਤਾ ਜਾਏਗਾ।
ਠੀਕ ਹੈ ਜੀ, ਸ਼ੁਕਰੀਆ। ਸੋ ਅਮਰ ਸਿੰਘ ਜੀ ਜਿਹੜੇ ਕਿ ਜਿਨ੍ਹਾਂ ਦਾ ਪਹਿਲਾ ਨਾਂ ਓਮ ਪ੍ਰਕਾਸ਼ ਹੈ, ਸਿੱਖੀ ਤੋਂ ਇਸ ਕਦਰ ਪ੍ਰਭਾਵਿਤ ਹੋਏ ਕਿ ਆਪਣਾ ਧਰਮ ਤਿਆਗ ਦਿੱਤਾ ਔਰ ਇਸ ਵੇਲੇ ਹੈਰੀਟੇਜ ਸਟਰੀਟ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਨੇ। ਸੇਵਾ ਵੀ ਸ਼ਰਧਾਲੂਆਂ ਦੇ ਲਈ ਜਲ ਦੀ ਸੇਵਾ, ਕਿਉਂਕਿ ਇਹ ਸਟਰੀਟ ਜਦੋਂ ਸਟਰੀਟ ਬਣੀ ਹੈ ਉਦੋਂ ਦਾ ਸ਼ਰਧਾਲੂ ਜਦੋਂ ਇੱਥੇ ਆਉਂਦਾ ਹੈ, ਥੋੜਾ ਜਿਹਾ ਉਹਨੂੰ ਮਹਿਸੂਸ ਹੁੰਦਾ ਹੈ ਕਿ ਗਰਮੀ ਦੀ ਰੁੱਤ ਦੇ ਵਿੱਚ ਉਹ ਪਿਆਸ ਨਾਲ ਵਿਆਕੁਲ ਹੁੰਦਾ ਹੈ। ਪਰ ਅਮਰ ਸਿੰਘ ਜੀ ਨੇ ਇੱਥੇ ਜਗ੍ਹਾ ਤੇ ਛਬੀਲ ਲਗਾਈ ਹੈ ਔਰ ਪਹਿਲੇ ਦੋ ਜਗ੍ਹਾ ਹੋਰ ਸੀਗੀ, ਪਰ ਹੁਣ ਉਹਨਾਂ ਨੂੰ ਇੱਕ ਸਥਾਈ ਤੌਰ ਤੇ ਇੱਥੇ ਜਗ੍ਹਾ ਮਿਲ ਗਈ ਹੈ, ਜਿੱਥੇ ਉਹ ਸ਼ਰਧਾਲੂਆਂ ਦੀ ਸੇਵਾ ਕਰਦੇ ਨੇ। ਅਮਰ ਸਿੰਘ ਜੀ ਸੇਵਾ ਹੀ ਛਬੀਲ ਦੀ ਸੇਵਾ ਹੀ ਨਹੀਂ ਕਰਦੇ, ਸ਼ਰਧਾਲੂਆਂ ਦੀ ਪਰਸਨਲੀ ਵੀ ਮਦਦ ਕਰਦੇ ਨੇ। ਇੱਥੇ ਹੈਰੀਟੇਜ ਸਟਰੀਟ ਦੇ ਵਿੱਚ ਜਦੋਂ ਬਰਸਾਤ ਆ ਜਾਂਦੀ ਹੈ, ਪਾਣੀ ਖੜਾ ਹੋ ਜਾਂਦਾ ਹੈ, ਉਦੋਂ ਵੀ ਉਹਨਾਂ ਨੂੰ, ਸ਼ਰਧਾਲੂਆਂ ਨੂੰ ਰੇਹੜੀ ਥਾਣੀ ਪਾਰ ਕਰਵਾਉਂਦੇ ਨੇ ਇਹ ਰਸਤਾ। ਸੋ ਇਹ ਚੀਜ਼ਾਂ ਤੋਂ ਇਤਨੇ ਪ੍ਰਭਾਵਿਤ ਹੈ, ਸਿੱਖੀ ਤੋਂ ਇਤਨੇ ਪ੍ਰਭਾਵਿਤ ਹੈ, ਸਭ ਕੁਝ ਛੱਡ ਕੇ ਹੁਣ ਉਹ ਸਿਰਫ ਇੱਕ ਉਹਨਾਂ ਨੇ ਆਪਣਾ ਨੇਮ ਬਣਾ ਲਿਆ ਹੈ ਕਿ ਸੇਵਾ ਕਰਨੀ ਹੈ ਤੇ ਸੇਵਾ 'ਚ ਹੀ ਰਹਿਣਾ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕਰੇ ਕੋਈ ਚਿਤ ਲਾ ਕੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।